ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਬੱਬੂ, ਅੱਜ ਆਪਾਂ ਨੇ ਤੁਹਾਨੂੰ ਗੱਲ ਸੁਣਾਉਣੀ ਹੈ ਗੁਹਾਟੀ ਦੀ। ਤੇਜਪੁਰ ਖੜੇ ਸੀ ਅਸੀਂ।
ਅੱਛਾ।
ਇੱਕ ਵਾਰੀ ਆਪਣੇ ਪਟਿਆਲੇ ਦੇ ਹੀ ਸੱਜਣ ਮਿੱਤਰ ਮਿਲਣ ਵਾਲੇ ਆ ਗਏ ਆਪਣੇ ਕੋਲ, ਯਾਰ ਦੋਸਤ। ਇੱਕ ਬੰਦੇ ਨੂੰ ਚੜ੍ਹਿਆ ਉਹਦੀ ਬੁਖਾਰ ਆ।
ਹਾਂ।
ਉਸ ਟਾਈਮ ਪੂਰਾ ਲੋਕਡਾਊਨ, ਕਰੋਨਾ ਐਨ ਸਿਰੇ ਤੇ ਸੀ, ਪੂਰਾ ਸਿਰੇ ਤੇ
ਅੱਛਾ। ਛੇਤੀ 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 ਛੇਤੀ।
ਵੀ ਕਰੋਨਾ ਦਾ ਪੂਰਾ ਜ਼ੋਰ ਸੀਗਾ। ਉਹ ਬੰਦਾ ਕਹਿੰਦਾ ਵੀ ਮੈਂ ਬਿਮਾਰ ਆ, ਮੈਨੂੰ ਦਵਾਈ ਦਵਾ ਕੇ ਲਿਆਓ।
ਅੱਛਾ।
ਅਸੀਂ ਕਿਹਾ ਬਾਈ ਤੂੰ ਐਂ ਕਰ, ਤੈਨੂੰ ਡਾਕਟਰ ਤੂੰ ਨਾ ਜਾ, ਤੈਨੂੰ ਇੱਥੋਂ ਹੀ ਦਵਾ ਲਿਆਉਂਦੇ ਆ, ਅਸੀਂ ਦਵਾਈ ਲਿਆਉਂਦੇ ਆ।
ਹਾਂ।
ਨਾ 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 ਨਾ, ਉਹ ਪੜ੍ਹਿਆ ਲਿਖਿਆ ਕਹਿੰਦਾ ਜ਼ਿਆਦਾ ਥੋੜ੍ਹਾ ਜਿਹਾ ਮੋਬਾਇਲ ਤੇ ਕੱਢ ਲਿਆ, ਆਹ ਆਹ ਹਸਪਤਾਲ ਇੰਨੀ ਦੂਰ ਆ, ਇੰਨੀ ਦੂਰ ਆ, ਫਲਾਣੇ ਡਾਕਟਰ ਕੋਲ ਲੈ ਕੇ ਚਲੋ।
ਅੱਛਾ।
ਅਸੀਂ ਬਾਈ ਰਕਸ਼ੇ 'ਚ ਬਿਠਾਇਆ, ਲੈ ਗਏ ਜੀ।
ਈ ਰਿਕਸ਼ੇ 'ਚ।
ਹਾਂ, ਪਹਿਲਾਂ ਇੱਕ ਹਸਪਤਾਲ 'ਚ ਲੈ ਕੇ ਗਏ, ਉਹਨਾਂ ਨੇ ਤਾਂ ਜੀ ਜਵਾਬ ਦਿੱਤਾ, ਉਹ ਕਹਿੰਦੇ ਵੀ ਸਾਡੇ ਕੋਲ ਟਾਈਮ ਨਹੀਂ ਹੈਗਾ, ਹੋਰ ਕਿਤੇ ਲੈ ਜਾਓ।
ਅੱਛਾ।
ਦੂਜੀ ਜਗ੍ਹਾ ਭਾਈ ਲੈ ਗਏ।
ਹੂੰ।
ਇੱਕ ਉਹਦਾ ਭਰਾ, ਇੱਕ ਮੈਂ ਤੇ ਇੱਕ ਉਹ ਬੰਦਾ ਬਿਮਾਰ, ਤਿੰਨੇ ਜਾਣੇ।
ਅੱਛਾ।
ਚੱਲ ਜੀ ਦੂਜੇ ਹਸਪਤਾਲ 'ਚ ਲੈ ਕੇ ਗਏ, ਉਹ ਕਹਿੰਦੇ ਇਸ ਤਾਂ ਪਹਿਲਾਂ ਕਰੋਨਾ ਟੈਸਟ ਕਰਨਾ। ਕਹਿੰਦਾ ਵੀ ਕਰ ਲਓ।
ਅੱਛਾ।
ਉਹਨਾਂ ਨੇ ਭਾਈ ਨੱਕ 'ਚ ਪੈਪ ਜਿਹਾ ਮਾਰਿਆ, ਮਾਰ ਕੇ ਤਾਂ ਪੰਜ ਸੱਤ ਮਿੰਟ ਬਾਅਦ ਕਹਿੰਦੇ ਜੇ ਤਾਂ ਇਹ ਤਾਂ ਕਰੋਨਾ ਪੋਜ਼ੀਟਿਵ ਹੈ।
ਉਹ ਭੈਣ ਦੀ ਹੈ। ਅੱਛਾ, ਕਹਿੰਦੇ।
ਹਾਂ, ਉਹ ਜਿੱਥੇ ਵੜੇ ਉੱਥੇ ਹੀ ਸਾਰਿਆਂ ਤਾਲਾ ਲਾਤਾ ਕਮਰੇ ਨੂੰ ਬਾਈ।
ਉੱਥੇ ਹੀ?
ਹਾਂ, ਉਦੋਂ ਬਾਅਦ ਚੋਂ ਕਹਿੰਦੇ ਵੀ ਤੁਸੀਂ ਇਹਦੇ ਨਾਲ ਆਏ ਹੋ, ਵੀ ਤੁਹਾਨੂੰ ਵੀ ਹੋਏਗਾ।
ਹਾਂ, ਵੀ ਤੁਸੀਂ ਵੀ ਹੋਵੋਗੇ।
ਹਾਂ, ਉਹਦੇ ਭਰਾ ਨੂੰ ਵੀ ਜਦੀ ਭਾਈ ਕਰ ਲਿਆ ਕਾਬੂ।
ਹਾਂ। ਤੂੰ?
ਰਹਿ ਗਿਆ ਮੈਂ। ਮੈਨੂੰ ਉਹ ਕਹਿ ਕੇ ਗਿਆ ਸਿਕਿਉਰਿਟੀ ਨੂੰ, ਕਹਿੰਦਾ ਧਿਆਨ ਰੱਖੀ।
ਅੱਛਾ।
ਮੈਂ ਬਾਥਰੂਮ ਕਰਨ ਦੇ ਬਹਾਨੇ ਭਾਈ ਬਾਹਰ ਨਿਕਲਿਆ, ਬਾਹਰ ਨਿਕਲ ਕੇ ਜੀ ਉੱਥੋਂ ਮੈਂ ਤਾਂ ਖਿਸਕ ਗਿਆ।
ਹੂੰ। ਭੱਜ ਗਿਆ ਹੈਂ?
ਹਾਂ, ਗੱਡੀ ਆਉਂਦੀ, ਗੱਡੀ ਰੋਕ ਕੇ ਉੱਤੇ ਚੜ੍ਹ ਕੇ ਭਾਈ ਮੈਂ ਚਲੇ ਗਿਆ, ਆਪਦਾ ਗੱਡੀ ਕੋਲੇ ਪਹੁੰਚ ਗਿਆ।
ਹੂੰ। ਹੂੰ।
ਗੱਡੀ ਪੰਪ 'ਤੇ ਖੜ੍ਹੀ ਸੀ, ਮੇਰੇ ਨਾਲ ਕਨੈਕਟਰ ਸੀਗਾ ਭਾਈ, ਉਹ ਰੋਟੀ ਰਾਟੀ ਬਣਾ ਰਿਹਾ ਸੀਗਾ।
ਹੂੰ।
ਜਾ ਕੇ ਨਹਾਤਾ ਧੋਤਾ, ਕੱਪੜੇ ਕੁੱਪੜੇ ਧੋਤੇ।
ਹੂੰ।
ਉਹਨਾਂ ਨੇ ਕੀ ਕਰਿਆ ਜੀ, ਹਸਪਤਾਲ ਵਾਲੇ ਪ੍ਰਾਈਵੇਟ ਵਾਲਿਆਂ ਨੇ ਸਰਕਾਰੀ ਨੂੰ ਫੋਨ ਲਾਤਾ ਵੀ ਸਾਡੇ ਕੋਲੇ ਵੀ ਇੱਦਾਂ ਕਰੋਨਾ ਪੋਜ਼ੀਟਿਵ ਬੰਦੇ ਆਏ ਨੇ ਦੋ ਬੰਦੇ।
ਅੱਛਾ, ਵੀ ਅਸੀਂ ਫੜ ਦੋ।
ਹਾਂ, ਉਹਨਾਂ ਨੇ ਕੀ ਕਰਿਆ ਜੀ, ਤੇਜਪੁਰ ਤੋਂ ਜਦੋਂ ਆਪਾਂ ਗੁਹਾਟੀ ਨੂੰ ਆਉਂਦੇ ਹਾਂ, ਇੱਕ ਬਹੁਤ ਵੱਡਾ ਨਾ ਮੈਡੀਕਲ ਕਾਲਜ ਹੈ, ਉੱਥੇ ਉਹਨਾਂ ਦਾ ਬਣਾਇਆ ਹੋਇਆ ਸੀ ਸੈਂਟਰ।
ਹੂੰ। ਅੱਛਾ। ਅੱਛਾ।
ਉਹਦੇ 'ਚ ਬਿਠਾ ਕੇ ਆਪਣਾ ਐਂਬੂਲੈਂਸ 'ਚ ਬਾਹਰੋਂ ਲਾ ਕੇ ਜਿੰਦਾ ਦੋਵਾਂ ਨੂੰ ਲੈ ਗਏ।
ਹੂੰ।
ਚੱਲ ਜੀ ਲੈ ਗਏ ਤਾਂ ਇੱਕ ਵਾਰੀ ਉਹਨਾਂ ਫੋਨ 'ਤੇ ਗੱਲ ਹੋਈ ਮੇਰੇ ਨਾਲ, ਕਹਿੰਦੇ ਵੀ ਬਾਈ ਇੱਦਾਂ ਯਾਰ ਐਂਬੂਲੈਂਸ 'ਚ ਬਿਠਾ ਕੇ ਵੀ ਲੈ ਗਏ, ਵੀ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ।
ਹੂੰ। ਹੂੰ।
ਮੈਂ ਕਿਹਾ ਵੀ ਚੱਲ ਦੇਖੋ ਵੀ ਕੀ ਕਹਿੰਦੇ ਨੇ। ਚੱਲ ਜੀ ਉਹਨਾਂ ਨੇ ਜਾ ਕੇ ਉੱਥੇ ਤਾਰਤਾ, ਤਾਰ ਕੇ ਕਹਿੰਦੇ ਮੈਡੀ ਆਪਣਾ ਐਂਬੂਲੈਂਸ ਵਾਲਾ ਕਹਿੰਦਾ ਫਲਾਣਾ ਡਾਕਟਰ ਹੈ, ਇੰਨੇ ਨੰਬਰ ਕਮਰੇ 'ਚ ਬੈਠਾ, ਉੱਥੇ ਚੱਲ ਜਾਓ।
ਹੂੰ। ਅੱਛਾ।
ਜਦੋਂ ਉੱਥੇ ਗਏ, ਉੱਥੇ ਗਾਂਹ ਲਾਈਨ ਬਹੁਤ ਲੰਬੀ ਲੱਗੀ ਸੀਗੀ।
ਹੂੰ।
ਉਹਨਾਂ ਦੀ ਵਾਰੀ ਆਈ ਤਾਂ ਡਾਕਟਰ ਕਹਿੰਦਾ ਵੀ ਐਂਬੂਲੈਂਸ ਵਾਲਿਆਂ ਨੂੰ ਬੁਲਾ ਕੇ ਲੈ ਕੇ ਆ, ਵੀ ਤੁਹਾਡਾ ਸਾਰਾ ਵੇਰਵਾ ਲਿਖਾਊਗਾ।
ਅੱਛਾ।
ਉਹ ਕਹਿੰਦਾ ਵੀ ਠੀਕ।
ਦੋ ਹੀ ਜਣੇ ਚਲੇ ਗਏ।
ਹਾਂ, ਜਦੋਂ ਉਹਦਾ ਭਰਾ ਜਿਹੜਾ ਬਿਮਾਰ ਸੀ ਉਹਦਾ ਉੱਥੇ ਬਹਿ ਗਿਆ, ਦੂਜਾ ਭਾਈ ਬੁਲਾਉਣ ਆ ਗਿਆ ਉਹਨੂੰ। ਜਦੋਂ ਉਹਨੇ ਦੇਖਿਆ ਵੀ ਐਂਬੂਲੈਂਸ ਸਟਾਰਟ ਖੜੀ ਆ, ਉਹ ਚਾਹ ਪੀ ਰਿਹਾ ਡਰਾਈਵਰ।
ਹੂੰ।
ਡਰਾਈਵਰ ਨੇ ਚਾਹ ਪੀ ਕੇ ਉਹਦਾ ਕੱਪ ਜਿਹਾ ਰੱਖਿਆ, ਨਾਲ ਦੀ ਨਾਲ ਐਂਬੂਲੈਂਸ ਨੂੰ ਮਾਰੀ ਸਲਫ, ਲੰਘ ਗਿਆ। ਚੱਲ ਜੀ ਉਹਦੇ ਭਰਾ ਨੇ ਸਕੀਮ ਲਾਈ, ਮੈਨੂੰ ਫੋਨ ਕਰਿਆ, ਕਹਿੰਦਾ ਇੱਦਾਂ ਵੀ ਯਾਰ ਮੈਂ ਬਾਹਰ ਖੜਾ ਵਾਂ, ਵੀ ਬੰਦਾ ਆਪਣਾ ਅੰਦਰ ਹੈ।
ਹੂੰ। ਹੂੰ।
ਮੈਂ ਕਿਹਾ ਵੀ ਕਿਵੇਂ ਆ ਸਖਤਾਈ ਸੁਖਤਾਈ? ਕਹਿੰਦਾ ਵੀ ਇੰਨਾ ਤਾਂ ਕੋਈ ਨਹੀਂ। ਮੈਂ ਕਿਹਾ ਉਹਨੂੰ ਬਾਹਰ ਬੁਲਾ ਲੈ।
ਅੱਛਾ।
ਉਹਨੇ ਭਾਈ ਫੋਨ ਕੀਤਾ, ਕਹਿੰਦਾ ਬਾਹਰ ਆ ਜਾ। ਉਹ ਵੀ ਬਾਹਰ ਚਲੇ ਗਿਆ ਗੇਟ 'ਤੇ।
ਹੂੰ। ਹੂੰ।
ਹੁਣ ਉਹਨਾਂ ਨੇ ਆਉਣਾ ਤਾਂ ਸੀਗਾ ਮਤਲਬ ਵੀ ਵਾਪਸੀ ਤੇਜਪੁਰ, ਤਾਂ ਉਧਰੋਂ ਬੱਸ ਆ ਰਹੀ ਸੀ ਤੇਜਪੁਰ ਤੋਂ ਗੁਹਾਟੀ ਜਾਣੇ ਦੀ।
ਹਾਂ। ਅੱਛਾ।
ਉਹ ਕਹਿੰਦਾ ਵੀ ਆਹ ਬੱਸ ਆਉਂਦੀ ਵੀ ਆਪਾਂ ਇੱਥੇ ਚੱਲੀਏ। ਉਹ ਕਹਿੰਦਾ ਬੱਸ ਜਾਊ ਕਿੱਥੇ?
ਹੂੰ।
ਉਹ ਕਹਿੰਦਾ ਕਿਤੇ ਤਾਂ ਸਾਰੀ ਜਾਊਗੀ ਹੋਈ, ਤੂੰ ਇੱਥੋਂ ਖਹਿੜਾ ਤਾਂ ਛਡਾ, ਹਾਂ ਜਾਨ ਬਚਾ ਆਪਣੀ।
ਇੱਥੋਂ ਖਹਿੜਾ ਛਡਾ ਲਓ।
ਚੱਲ ਜੀ, ਉਹਨਾਂ ਬੱਸ ਨੂੰ ਦਿੱਤਾ ਹੱਥ, ਬੱਸ ਰੁਕ ਗਈ, ਬੱਸ ਤੇ ਚੜ੍ਹ ਗਏ ਭਾਈ ਉਹ ਉਹ ਗੁਹਾਟੀ ਕੰਨੀ ਨੂੰ ਹਾਂ ਚਲੇ ਗਏ।
ਦੋ ਹੀ ਜਣੇ। ਹਾਂ।
ਮੈਨੂੰ ਫੋਨ ਕਰਤਾ, ਕਹਿੰਦਾ ਇੱਦਾਂ ਦਾ ਹੀ ਨਿਕਲਿਆ ਏ।
ਹੂੰ।
ਮੈਂ ਕਿਹਾ ਵੀ ਤੁਸੀਂ ਹੁਣ ਫੋਨ ਬੰਦ ਕਰ ਲਓ।
ਅੱਛਾ।
ਹਾਂ ਵੀ ਫੋਨ ਬੰਦ ਕਰਕੇ ਰੱਖਿਆ ਆਪਦਾ। ਚਲੋ ਜੀ, ਉੱਥੋਂ ਨਿਕਲੇ, ਗਾਂਹ ਜਾ ਕੇ ਬੱਸ ਚੇਂਜ ਕਰਕੇ ਜੀ ਵਾਪਸੀ ਤੇਜਪੁਰ ਵਾਲੀ ਬੱਸ ਤੇ ਚੜ੍ਹ ਗਏ।
ਅੱਛਾ।
ਮੈਨੂੰ ਫੋਨ ਕਰਦਾ, ਕਹਿੰਦਾ ਅਸੀਂ ਆ ਰਹੇ ਹਾਂ। ਮੈਂ ਕਿਹਾ ਠੀਕ ਆ। ਮੈਂ ਭਾਈ ਗਾਂਹ ਜੀ ਗੱਡੀ ਸਟਾਰਟ ਕਰਕੇ ਉੱਥੇ ਅੱਡੇ ਤੇ ਪਹੁੰਚ ਗਿਆ ਜਿੱਥੇ ਪਤਾ ਹੀ ਵੀ ਇੱਥੇ ਬੱਸ ਆਉਂਦੀ ਹੈ ਚੌਂਕ ਤੇ।
ਹਾਂ।
ਚੱਲ ਜੀ, ਆਏ ਤਾਂ ਵਾਪਸ ਜਦੋਂ ਫਟਾਫਟ ਭਾਈ ਉਹਨਾਂ ਨੂੰ ਬਿਠਾ ਕੇ ਜੀ, ਮੰਨ ਲਾ ਵੀ ਬੱਸ ਨਾ ਸੌ ਡੇਢ ਸੌ ਮੀਟਰ ਪਿੱਛੇ ਹੀ ਖੜ੍ਹ ਗਈ।
ਹੂੰ।
ਜਿਹੜਾ ਬੰਦੇ ਨੂੰ ਸਵੇਰੇ ਅਸੀਂ ਫੜ ਕੇ ਬਾਹਾਂ ਨਾਲ, ਬਾਹਾਂ ਤੋਂ ਫੜ ਕੇ ਰਕਸ਼ੇ 'ਚ ਬਿਠਾਇਆ, ਮਸਾਂ ਲੈ ਕੇ ਗਏ, ਉਹੀ ਬੰਦਾ ਚਾਦਰ ਜੀ ਇਕੱਠੀ ਕਰੀ, ਮੋਢੇ ਸਿੱਟੀ, ਭੱਜਿਆ ਹੀ ਆਵੇ।
ਹਾਂ। ਤੇਰੇ ਨਾਲ ਮੂਹਰੇ ਤਾਂ
ਹਾਂ, ਮੈਂ ਪੁੱਛਿਆ, ਮੈਂ ਕਿਹਾ ਬਾਈ ਹੁਣ ਕਿਵੇਂ? ਕਹਿੰਦਾ ਹੁਣ ਠੀਕ ਆ।
ਦਵਾਈ ਨਾ ਕੁਛ।
ਹਾਂ, ਕਹਿੰਦਾ ਹੁਣ ਠੀਕ ਆ। ਮੈਂ ਕਿਹਾ ਚੱਲ, ਮੈਂ ਕਿਹਾ ਠੀਕ ਤਾਂ ਹੋ ਗਿਆ। ਚੱਲ ਜੀ, ਗੱਡੀ 'ਚ ਬਿਠਾ ਕੇ ਜਿਹਨੂੰ ਅਸੀਂ ਵਾਪਸ ਲਿਆਏ।
ਹਾਂ।
ਚੱਲ ਆ ਗਏ ਭਾਈ, ਆ ਕੇ ਉਹਨਾਂ ਕਹਾ ਰੋਟੀ ਰਾਟੀ ਖਾ ਤੂੰ, ਕੋਈ ਗੱਲ ਨਹੀਂ, ਦਵਾਈ ਦਵਾਈ ਤੈਨੂੰ ਦਿੰਦੇ ਆ।
ਹਾਂ।
ਚੱਲ ਜੀ, ਉੱਥੋਂ ਲਿਆ ਕੇ ਦਵਾਈ ਦਵਾਈ ਦੇਤੀ ਉਹਨਾਂ ਦਾ। ਭਾਈ ਆ ਗਿਆ ਮੈਨੂੰ ਫੋਨ ਹਸਪਤਾਲ।
ਤੈਨੂੰ।
ਹਾਂ, ਉੱਥੇ ਆਧਾਰ ਕਾਰਡ ਮੇਰਾ ਸੀ, ਮੇਰਾ ਮੋਬਾਇਲ ਨੰਬਰ ਸੀਗਾ।
ਹੂੰ।
ਕਹਿੰਦੇ ਵੀ ਤੁਹਾਡੇ ਬੰਦੇ ਕਿੱਥੇ ਨੇ, ਤੁਹਾਡੇ ਬੰਦੇ? ਮੈਂ ਕਿਹਾ ਬੰਦੇ ਮੈਂ ਤੁਹਾਨੂੰ ਦੇ ਕੇ ਗਿਆ ਵਾਂ, ਠੀਕ ਹੈ, ਮੈਂ ਤਾਂ ਪੁਲਿਸ ਰਿਪੋਰਟ ਕਰਾਉਂਗਾ, ਆਪਣਾ ਪੰਜਾਬ 'ਚੋਂ ਬੰਦੇ ਬੁਲਾਓ, ਬੰਦੇ ਤੁਸੀਂ ਮੈਂ ਕਿਹਾ ਮਾਰਤੇ।
ਹੂੰ। ਹਾਂ।
ਮੈਂ ਕਿਹਾ ਮੈਨੂੰ ਤਾਂ ਐਂ ਲੱਗਦਾ ਤੁਸੀਂ ਸਾਡੇ ਬੰਦੇ ਹੀ ਮਾਰਤੇ ਦੋਏ, ਵੀ ਸਾਡੇ ਬੰਦੇ ਭਾਈ ਦੱਸੋ ਕਿੱਥੇ ਆ।
ਹਾਂ।
ਉਹ ਮੈਨੂੰ ਪੁੱਛਣ ਵੀ ਦੱਸ, ਤੂੰ ਦੱਸ ਕਿੱਥੇ ਆ।
ਹਾਂ।
ਮੈਂ ਕਿਹਾ ਮੈਨੂੰ ਕੀ ਪਤਾ, ਮੈਂ ਤੁਹਾਡੇ ਕੋਲ ਛੱਡ ਕੇ ਗਿਆ ਵਾਂ।
ਹਾਂ।
ਚਲੋ ਜੀ, ਉਹਨਾਂ ਨੇ ਦੋ ਕੁ ਵਾਰੀ ਫੋਨ ਕੀਤਾ, ਤੀਜੀ ਵਾਰੀ ਉਹਨਾਂ ਫੋਨ ਬੰਦ ਕਰ ਲਿਆ।
ਉਹਨਾਂ ਨੇ ਵੀ ਇਹ ਤਾਂ ਗਲਤ ਪੈ ਗਿਆ।
ਹਾਂ, ਹਸਪਤਾਲ, ਹਾਂ ਵੀ ਇਹਦਾ ਸਾਰਾ ਕੰਮ ਹੋਰ ਹੀ ਛੱਡ ਗਿਆ।
ਹੂੰ।
ਚਲੋ ਜੀ, ਆਏ ਭਾਈ, ਉਹਨਾਂ ਰੋਟੀ ਰਾਟੀ ਖਵਾਈ, ਰੋਟੀ ਰਾਟੀ ਖਾ ਕੇ ਮੈਂ ਕਿਹਾ ਵੀ ਹੁਣ ਕਿਵੇਂ ਕਰਨਾ? ਕਹਿੰਦੇ ਵੀ ਸ਼ਾਮ ਨੂੰ ਚੱਲਾਂਗੇ। ਸਾਡੀ ਗੱਡੀ ਖਾਲੀ ਸੀ, ਭਰਨ ਜਾਣਾ ਸੀਗਾ।
ਅੱਛਾ।
ਉਹ ਬੰਦੇ ਨੇ ਜਾਣਾ ਸੀ ਜੋਰਾ ਹਾਟ। ਤੂੰ ਲਾ ਲਾ ਵੀ ਜੋਰਾ ਹਾਟ ਰਾਤ ਨੂੰ ਚਲੇ ਗਏ, ਗੱਡੀ ਖਾਲੀ ਕਰਕੇ ਦੁਬਾਰਾ ਤੇਜਪੁਰ ਨੂੰ ਨਹੀਂ ਆਏ ਹੈਗੇ, ਵਾਇਆ ਨਵਾਂ ਨੌ ਗਾਂਵ ਹੋ ਕੇ ਗੁਹਾਟੀ ਗਏ।
ਹਾਂ। ਕਾਤੇ?
ਮੈਂ ਕਿਹਾ, ਮੈਂ ਕਿਹਾ ਵੀ ਇੱਧਰ ਨੂੰ ਕਾਹਦੇ ਨਹੀਂ ਆਇਆ? ਕਹਿੰਦਾ ਕੀ ਪਤਾ ਸਾਰੇ ਕਿਤੇ ਪਛਾਣ ਹੀ ਨਾ ਲੈਣ,
ਫੇਰ?
ਕਹਿੰਦਾ ਜੇ ਕਿਤੇ ਸਾਲੇ ਪਛਾਣ ਆ ਗਈ ਫੇਰ ਫੜ ਲੈਣਗੇ।
ਹਾਂ।
ਉਹ ਮੈਂ ਕਿਹਾ ਨਹੀਂ ਯਾਰ ਨਹੀਂ, ਕੋਈ ਐਂ ਕੀ ਹੁੰਦਾ, ਐ ਨਹੀਂ ਕੋਈ ਫੜਦਾ ਹੁੰਦਾ, ਵੀ ਜਦ ਤੁਹਾਡੇ ਹੁਣ ਆਏ ਗਏ, ਹੁਣ ਤੁਸੀਂ ਠੀਕ ਆ ਨਾ।
ਅੱਛਾ। ਹੂੰ।
ਚਲੋ ਜੀ, ਐ ਮੰਨ ਲਾ ਵੀ ਉਹ ਬੰਦੇ ਦੀ ਮਸਾਂ ਜਾਨ ਬਚਾਈ ਬਾਈ, ਨਹੀਂ ਤਾਂ ਉਸ ਟਾਈਮ ਤੈਨੂੰ ਪਤਾ ਕਰੋਨਾ ਦੇ ਵਿੱਚ ਕਿਵੇਂ ਮਹਾਮਾਰੀ ਚੱਲ ਰਹੀ ਸੀਗੀ, ਕੁਛ ਨਹੀਂ ਸੀ ਪਤਾ ਲੱਗਦਾ ਵੀ ਕੌਣ ਸਹੀ ਹੈ ਕੌਣ ਗਲਤ ਹੈ।
ਹੂੰ। ਬਹੁਤ ਬਈ।
ਚੰਗੇ ਚੰਗੇ ਲੋਕ ਦੇ ਲੈ ਵੀ ਉਸ ਟਾਈਮ ਉਹ ਕਰਤੇ ਖਪਾ ਤੇ ਹਨਾ।
ਹੂੰ।
ਤੇ ਇੱਕ ਆ ਪਿੱਛੇ ਜੇ ਦਿੱਲੀ, ਆਪਣਾ ਦਿੱਲੀ ਆ ਗਿਆ, ਕਲਕੱਤੇ 'ਚ ਰੇਪ ਨਹੀਂ ਹੋਇਆ ਕੁੜੀ ਦਾ, ਛੋਟੀ ਕੁੜੀ ਦਾ ਰੇਪ ਹੋਇਆ ਸੀਗਾ ਬਾਈ।
ਹੂੰ।
ਉਹਨੇ ਆਪਣੇ ਸਰਦਾਰਾਂ ਦੀ ਕੁਛ ਪਰਸੈਂਟ ਲੋਕਾਂ ਨੇ, ਸਾਰੇ ਨਹੀਂ, ਦੋ ਇੱਕ ਦੋ ਪਰਸੈਂਟ ਲੋਕਾਂ ਨੇ ਬਾਈ ਇਮੇਜ ਬਹੁਤ ਖਰਾਬ ਕੀਤੀ ਹੋਈ ਆ।
ਹੂੰ।
ਉਹ ਕੁੜੀ ਦੀ ਮਾਂ ਦਾ ਬਿਆਨ ਮੈਂ ਆਪ ਅਖਬਾਰ 'ਚ ਪੜ੍ਹਿਆ, ਉਹ ਕਹਿੰਦੀ ਵੀ ਜੇ ਮੇਰੀ ਬੇਟੀ ਦਾ ਜਿਸ ਟਾਈਮ ਰੇਪ ਹੋਇਆ, ਕਹਿੰਦੀ ਜੇ ਕਹਿੰਦੀ ਉੱਥੇ ਕੋਈ ਸਰਦਾਰ ਹੁੰਦਾ ਨਾ, ਤਾਂ ਇਹ ਕਾਰਾ ਨਹੀਂ ਸੀ ਕਦੇ ਹੋ ਸਕਦਾ।
ਹੂੰ। ਹਾਂ, ਵੀ ਸਰਦਾਰ ਨੇ ਖੜ ਜਾਣਾ ਤਾ।
ਹਾਂ, ਇਹ ਬਾਈ ਐਡੀ ਵੱਡੀ ਆਪਣੀ ਰਿਸਪੈਕਟ ਹੈ ਦੇਸ਼ ਦੇ ਵਿੱਚ, ਪਰ ਕੁਝ ਪਰਸੈਂਟ ਸਾਡੇ ਲੋਕ ਜਿਹੜੇ ਨੇ ਨਾ, ਉਹ ਬਦਨਾਮ ਕਰ ਰਹੇ ਨੇ, ਖਰਾਬ ਕਰ ਰਹੇ ਨੇ।
ਹੂੰ। ਸਹੀ ਗੱਲ।
ਹੁਣ ਤੈਨੂੰ ਮੈਂ ਗੱਲ ਦੱਸਦਾ ਵਾਂ, ਆਪਣੇ ਅੰਮ੍ਰਿਤਧਾਰੀ ਸਿੰਘ ਨੇ, ਠੀਕ ਹੈ, ਕਿੰਨੀ ਮੰਨ ਲਾ ਵੀ ਕਿੰਨੀ ਉੱਚੀ ਸੁੱਚੀ ਉੱਚੀ ਸੁੱਚੀ ਸੋਚ ਰੱਖਦੇ ਨੇ ਨਾ, ਪਰ ਕੁਝ ਪਰਸੈਂਟ ਬਾਈ ਬੰਦੇ ਹੁਣ ਵੀ ਮੰਨ ਲੈ ਵੀ ਮਜ਼ਾਕ ਦਾ ਪਾਤਰ ਬਣਾਉਂਦੇ ਨੇ ਸਿੱਖਾਂ ਨੂੰ।
ਹੂੰ। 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 ਸਹੀ ਗੱਲ।
ਠੀਕ ਹੈ, ਇਸ ਕਰਕੇ ਸਰਕਾਰ ਸਰਦਾਰਾਂ ਦਾ ਜਿਹੜਾ ਰੁਤਬਾ ਹੈਗਾ ਦੇਸ਼ ਦੇ ਵਿੱਚ, ਉਹ ਰੁਤਬਾ ਬਹੁਤ ਵੱਡਾ ਰੁਤਬਾ ਹੈ।
ਹੂੰ। ਹੂੰ। ਹੂੰ।
ਜਿੱਡੀ ਵੱਡੀਆਂ ਕੁਰਬਾਨੀਆਂ ਮਹਾਰਾਜ ਨੇ ਕੀਤੀਆਂ ਨੇ, ਠੀਕ ਹੈ, ਉਹਦਾ ਕੋਈ ਦੇਣ ਨਹੀਂ ਦੇ ਸਕਦਾ।
ਹੂੰ। ਹੂੰ। ਹੂੰ, ਸਹੀ ਗੱਲ ਆ।
ਹੁਣ ਤੈਨੂੰ ਮੈਂ ਇੱਕ ਗੱਲ ਹਾਸੇ ਦੀ ਹੋਰ ਦੱਸਦਾ ਵੀ ਅਸੀਂ ਨਾ ਜਦੋਂ ਆਪਣੇ ਇੱਧਰ ਚੱਲਦੇ ਸੀਗੇ ਗੁਹਾਟੀ, ਗੁਹਾਟੀ ਚੱਲਦੇ ਸੀਗੇ,
ਹੂੰ। ਹਾਂ।
ਤਾਂ ਜਦ ਆਪਣਾ ਤੇਜਪੁਰ ਤੋਂ ਆਪਾਂ ਜਾਂਦੇ ਹਾਂ ਤੇਰੇ ਜੋਰਾ ਹਾਟ ਨੂੰ, ਇੱਕ ਜਗ੍ਹਾ ਪੈਂਦੀ ਹੈ ਉੱਥੇ, ਜੰਗਲ ਪੈਂਦਾ ਰਾਜ ਕਾਜ਼ੀਰੰਗਾ।
ਹੂੰ। ਹੂੰ।
ਕਾਜ਼ੀਰੰਗਾ ਬਾਈ ਇੱਕ ਡਰਾਈਵਰ ਸੀਗਾ, ਡਰਾਈਵਰ ਤੇ ਕੰਡਕਟਰ ਦੋਏ ਜਣੇ, ਰਾਤ ਨੂੰ ਵੀ ਗੱਡੀ ਚੱਲਦੀ ਹੈ, ਵੈਸੇ ਹੈਗਾ ਜੰਗਲ, ਬਹੁਤ ਭਿਆਨਕ ਜੰਗਲ ਹੈ, ਜਾਨਵਰ ਜਾਨਵਰ ਆਉਂਦੇ ਨੇ।
ਹੂੰ। ਹਾਂ।
ਅਸੀਂ ਉੱਥੇ ਟੱਕਰ ਤੇ ਗੱਡੀ ਰੁਕ ਗਈ।
ਅੱਛਾ।
ਗੱਡੀ ਰੁਕੀ ਤਾਂ ਡਰਾਈਵਰ ਕਹਿੰਦਾ ਵੀ ਗੁਟਕਾ ਲਾ ਕੰਡਕਟਰ ਨੂੰ, ਕਹਿੰਦਾ ਕਹਿੰਦਾ ਠੀਕ ਹੈ।
ਅੱਛਾ। ਕਹਿੰਦਾ।
ਹਾਂ, ਉਹ ਸਾਲਾ ਕਿਤੇ ਨੀਂਦ 'ਚ ਸੀ, ਨੀਂਦ 'ਚ ਸੀਗਾ ਬਾਈ, ਉਹਨੇ ਮਾਰੀ ਛਾਲ, ਜਿਵੇਂ ਛਾਲ ਮਾਰੀ ਥੱਲੇ ਦੇਖੇ ਨੀ, ਥੱਲੇ ਸਾਲਾ ਟੋਏ 'ਚ ਗਿਰ ਗਿਆ।
ਹੂੰ। ਹੂੰ। ਉਹ ਭੈਣ ਸਿੱਧਾ ਖਾਈ ਚ ਗਿਆ।
ਹਾਂ, ਖਾਈ 'ਚ ਜਦੋਂ ਗਿਰਿਆ ਭਾਈ, ਉਹ ਹੁਣ ਡਰਾਈਵਰ ਜੇ ਤਾਂ ਹੁਣ ਬ੍ਰੇਕਾਂ ਛੱਡੇ ਤਾਂ ਵੀ ਸਾਲਾ ਔਖਾ, ਉਹ ਹਾਕਾਂ ਮਾਰੀ ਜਾਵੇ, ਹਾਕਾਂ ਦਾ ਜੇ ਸੁਣੇ ਤਾਂ ਵੀ ਜੇ ਕੋਲੇ ਹੋਵੇ ਤਾਂ ਸੁਣੇ, ਉਹਨੂੰ ਸੁਣੇ, ਹਾਂ ਉਹਨੂੰ ਸੁਣੇ ਕੁਝ ਨਾ।
ਤਾਂ ਵੀ ਮਰਦਾ। ਜੇ ਹੋਵੇ ਤਾਂ ਸੁਣਿਆ।
ਚੱਲ ਜੀ, ਹਾਂ, ਉਹਨੇ ਭਾਈ ਕਿਵੇਂ ਨਾ ਕਿਵੇਂ ਕਰਕੇ ਗੱਡੀ ਰੋਕੀ।
ਉਹ ਤਾਂ ਖਾਈ ਚ ਪਿਆ। ਹੂੰ।
ਗੱਡੀ ਰੋਕ ਕੇ ਜਦੋਂ ਬੰਦਾ ਦੇਖਿਆ, ਬੰਦਾ ਭੈਣ ਦਾ ਥੱਲੇ ਗਿਰਿਆ ਪਿਆ, ਬਚ ਗਿਆ, ਜੋ ਸੱਟਾਂ ਸੁੱਟਾਂ ਲੱਗੀਆਂ ਉਹਦੇ, ਬਚ ਗਿਆ ਸੀਗਾ।
ਮਰਿਆ ਪਿਆ। ਅੱਛਾ, ਬਚ ਗਿਆ ਤਾ। ਫਿਰ ਤਾਂ ਠੀਕ ਆ।
ਚਲੋ ਜੀ, ਕੱਢ ਲਿਆ ਬਾਹਰ।
ਹਾਂ।
ਬਾਹਰ ਕੱਢਿਆ, ਉਦੋਂ ਪਹਿਲਾਂ ਉਹਨੇ ਕਿਹਾ ਵੀ ਸਾਲਾ ਕੋਈ ਚੀਜ਼ ਤਾਂ ਮੈਨੂੰ ਮਿਲੇ। ਗੱਡੀ ਤਾਂ ਉਹਨੇ ਗੇਅਰ 'ਚ ਬੰਦ ਕਰਤੀ, ਹੈਂਡ ਬ੍ਰੇਕ ਸਿੱਟਤੀ।
ਹਾਂਜੀ।
ਤਾਂ ਉਹਨੇ ਕਿਹਾ ਵੀ ਕੋਈ ਚੀਜ਼ ਤਾਂ ਮਿਲੇ। ਉੱਥੇ ਨਾ ਸਾਲਾ ਕੋਈ, ਉਹਨੇ ਕਿਹਾ ਖਣੀ ਪੱਥਰ ਹੈ, ਉਹ ਕੋਈ ਜਾਨਵਰ ਨੇ ਬਾਈ ਸੂਰ ਖਾ ਕੇ ਸਿਰ ਕੱਲਾ ਛੱਡਿਆ ਹੋਇਆ ਸੀ।
ਉਹ ਭੈਣ ਦੀ ਆ।
ਉਹਨੇ ਉਹ ਚੱਕ ਲਿਆ।
ਹਾਂ।
ਚੱਕ ਕੇ ਜਦੋਂ ਟਾਇਰ ਦੇ ਲਵੇ ਨੂੰ ਲਾਇਆ, ਤਾਂ ਜਦੋਂ ਇਹ ਹੱਥ ਨੂੰ ਸਾਲਾ ਗਿੱਲਾ ਗਿੱਲਾ ਲੱਗਿਆ, ਫੇਰ ਲੱਗਿਆ, ਉਹ ਬਾਈ ਉਹ ਬੰਦਾ ਇੰਨਾ ਕੁ ਡਰ ਗਿਆ ਵੀ ਮੈਂ ਉਹ ਬੰਦੇ ਦੀ ਹਾਲਤ ਦੇਖੀ, ਸਾਲਾ ਪਜਾਮੇ 'ਚ ਬਾਈ ਬੰਦੇ ਦਾ ਮੂੰਹ ਨਿਕਲ ਗਿਆ।
ਹਾਂ। ਸਿੱਧਾ ਹੀ।
ਹਾਂ, ਬਿਹਾਰੀ ਸੀਗਾ ਉਹ।
ਅੱਛਾ।
ਹਾਂ, ਆਹ ਪਜਾਮੇ 'ਚ ਹੀ ਮੂੰਹ ਗਿਆ। ਇਹ ਜਿਹੜਾ ਕੰਮ ਹੈ ਨਾ ਬਾਈ ਗੱਡੀਆਂ ਦਾ ਵੀ, ਇਹ ਵੀ ਬਹੁਤ ਜਿਗਰੇ ਵਾਲੇ ਬੰਦੇ ਦਾ ਕੰਮ ਹੈ।
ਸਹੀ ਗੱਲ ਹੈ, ਜੇ ਪੰਜਾਬੀਆਂ ਦਾ ਕੰਮ ਹੁੰਦਾ ਵਾ।
ਹਾਂ, ਇਹ ਪੰਜਾਬੀਆਂ ਦਾ ਹੀ ਕੰਮ ਹੈ, ਇਹ ਪੰਜਾਬੀ ਨੇ ਜਿਹੜੇ ਜੰਗਲਾਂ 'ਚ ਫਿਰੀ ਜਾਂਦੇ ਨੇ।
ਸ਼ੁਰੂ ਸ਼ੁਰੂ ਚ ਪਹਿਲਾਂ।
ਹਾਂ, ਇਹ ਤਾਂ ਹੁਣ ਕੁਝ ਲੋਕਾਂ ਨੇ, ਨਵੇਂ ਨਵੇਂ ਮੁੰਡੇ ਆ ਗਏ ਜਿਨ੍ਹਾਂ ਨੂੰ ਕੋਈ ਪਤਾ ਹੀ ਨਹੀਂ, ਲੈਣਾ ਨਹੀਂ ਦੇਣਾ ਨਹੀਂ ਹੈਗਾ, ਉਹੀ ਬਗੈਰ ਮਤਲਬ ਤੋਂ ਹੀ ਵੀ ਜਿਵੇਂ ਹਰੇਕ ਹੀ ਬਸ ਵੀ ਡਰਾਈਵਰੀ ਵਾਲੇ ਪਾਸੇ ਹੋ ਗਿਆ। ਡਰਾਈਵਰੀ ਦੇ ਘਰ ਬਹੁਤ ਦੂਰ ਨੇ।
ਠੀਕ ਹੈ ਜੀ, ਇਸ ਕਰਕੇ ਆਪਾਂ ਧੰਨਵਾਦ ਕਰਦੇ ਆ ਜੀ ਸਾਰੇ ਭਰਾਵਾਂ, ਸਪੋਰਟ ਕਰਿਆ ਕਰੋ, ਚੰਗੀ ਚੀਜ਼ ਨੂੰ ਸੁਣੋ, ਚੰਗੀ ਚੀਜ਼ ਨੂੰ ਆਪਣੇ ਦਿਮਾਗ 'ਚ ਬਿਠਾਓ, ਮਿਹਨਤ ਕਰੋ, ਮਿਹਨਤ ਦਾ ਹੀ ਸਾਰਾ ਕੁਝ ਮਿਲਦਾ ਹੈ, ਕਦੇ ਬਗੈਰ ਮਿਹਨਤ ਤੋਂ ਕੁਝ ਨਹੀਂ ਮਿਲਦਾ ਹੈਗਾ ਜੀ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਕਰ ਦਿਆ ਕਰੋ ਜੀ।